ਤਸਵੀਰਾਂ JALALABAD ਦੇ ਡੀਐਸਪੀ ਦਫ਼ਤਰ ਤੋਂ ਸਾਹਮਣੇ ਆਈਆਂ, ਜਿੱਥੇ ਪੰਜਾਬ ਹੋਮਗਾਰਡ ਦੇ ਵਿੱਚ ਤਾਇਨਾਤ ਕਿਸ਼ਨ ਲਾਲ ਦੀ ਰਿਟਾਇਰਮੈਂਟ ਪਾਰਟੀ ਕੀਤੀ ਗਈ ਹੈ। ਦੱਸ ਦਈਏ ਕਿ ਆਪਣੀਆਂ ਸੇਵਾਵਾਂ ਦੌਰਾਨ ਕ੍ਰਿਸ਼ਨ ਲਾਲ ਦੇ ਵੱਲੋਂ ਬਿਨਾਂ ਕਿਸੇ ਸ਼ਿਕਾਇਤ ਦੇ ਲਗਾਤਾਰ ਡੀਐਸਪੀ ਦਫ਼ਤਰ ਵਿਖੇ ਆਪਣੀਆਂ ਸੇਵਾਵਾਂ ਦਿੱਤੀਆਂ ਗਈਆਂ ਅਤੇ ਅੱਜ ਕ੍ਰਿਸ਼ਨ ਲਾਲ ਦੀ ਰਿਟਾਇਰਮੈਂਟ ਪਾਰਟੀ ਮੌਕੇ JALALABAD ਦੇ ਡੀਐਸਪੀ ਏਆਰ ਸ਼ਰਮਾ ਦੇ ਵੱਲੋਂ ਉਹਨਾਂ ਨੂੰ ਇੱਕ ਰਿਟਾਇਰਮੈਂਟ ਪਾਰਟੀ ਦਿੱਤੀ ਗਈ। ਇਸ ਰਿਟਾਇਰਮੈਂਟ ਪਾਰਟੀ ਦੇ ਵਿੱਚ ਥਾਣਾ ਸਿਟੀ ਤੋਂ ਐਸਐਚਓ ਅੰਗਰੇਜ਼ ਕੁਮਾਰ, ਥਾਣਾ ਵੈਰੋਕਾ ਤੋਂ ਐਸਐਚਓ ਗੁਰਜੰਟ ਸਿੰਘ ਤੋਂ ਇਲਾਵਾ ਥਾਣਾ ਸਦਰ ਅਤੇ ਥਾਣਾ ਅਮੀਰ ਖਾਸ ਤੋਂ ਐਸਐਚਓ ਅਤੇ ਡੀਐਸਪੀ ਦਫ਼ਤਰ ਦਾ ਸਮੂਹ ਸਟਾਫ ਉਚੇਚੇ ਤੌਰ ਤੇ ਹਾਜ਼ਰ ਰਿਹਾ। ਦੱਸ ਦਈਏ ਕਿ ਸਾਰੇ ਹੀ ਸਟਾਫ ਦੇ ਵੱਲੋਂ ਵਿਦਾਇਗੀ ਪਾਰਟੀ ਦਿੱਤੀ ਗਈ ਅਤੇ ਇਸ ਮੌਕੇ ਕ੍ਰਿਸ਼ਨ ਲਾਲ ਦੀਆਂ ਸੇਵਾਵਾਂ ਨੂੰ ਯਾਦ ਕੀਤਾ ਗਿਆ ਅਤੇ ਉਹਨਾਂ ਨੂੰ ਆਪਣੀ ਡਿਊਟੀ ਦੇ ਦੌਰਾਨ ਵਧੀਆ ਸੇਵਾਵਾਂ ਦੇਣ ਦੇ ਲਈ ਸਨਮਾਨਿਤ ਵੀ ਕੀਤਾ ਗਿਆ ਹੈ।
ਜੀ ਸਰ ਕੀ ਨਾਮ ਹੈ ਅੱਜ ਤੁਹਾਡੀ ਜਿਹੜੀ ਰਿਟਾਇਰਮੈਂਟ ਹੋਈ ਹੈ ਕੀ ਨਾਮ ਹੈ ਤੇ ਅੱਛਾ ਜੀ ਕਿਹੜੇ ਡਿਪਾਰਟਮੈਂਟ 'ਚ ਤੁਸੀਂ ਸੇਵਾਵਾਂ ਨਿਭਾਈਆਂ ਜੀ ਅੱਛਾ ਜੀ ਕਿੰਨੇ ਸਮਾਂ ਪਹਿਲਾਂ ਤੁਸੀਂ ਭਰਤੀ ਹੋਏ ਸੀਗੇ ਜੀ
ਕ੍ਰਿਸ਼ਨ ਲਾਲ ਮੇਰਾ ਨਾਮ ਜੀ। ਕੀ ਹੈ ਜੀ ਜਾਂ ਹੋਣਾ ਮੈਂ 91 'ਚ ਭਰਤੀ ਹੋਏ ਸਨ।
ਜੀ ਤੇ ਜੀ
ਸਭ ਤੋਂ ਪਹਿਲਾਂ ਮੈਂ ਜਲੰਧਰ ਰਿਹਾ ਸਰ। ਪੰਜ ਸਾਲ ਉੱਥੇ ਲਾਏ ਆ, ਪੰਜ ਸਾਲ ਮੋਗੇ ਲਾਏ ਫਿਰ ਮੈਂ।
ਜੀ
ਉਸ ਤੋਂ ਬਾਅਦ JALALABAD ਸਦਰ ਡਿਊਟੀ ਕੀਤੀ ਤੇ ਸੱਤ ਸਾਲ ਮੈਨੂੰ ਇੱਥੇ ਹੋ ਗਏ ਦਫ਼ਤਰ ਡੀਐਸਪੀ ਸਾਹਿਬ ਦੇ।
ਤੁਸੀਂ ਪੁਲਿਸ ਪ੍ਰਸ਼ਾਸਨ 'ਚ ਵੀ ਨਾਲ ਪੁਲਿਸ ਵਿਭਾਗ ਦੇ ਨਾਲ ਵੀ ਵਿੰਗ 'ਚ ਕੰਮ ਕੀਤਾ ਹੈ ਕਿੰਨਾ ਕੁ ਮਾਣ ਮਹਿਸੂਸ ਹੋਇਆ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਸੀ
ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਹਾਂਜੀ, ਬਹੁਤ ਮ- ਮਾਣ ਮਹਿਸੂਸ ਹੋਇਆ।
ਤੁਸੀਂ ਸ- ਵਿਭਾਗ ਦੇ ਵਿੱਚ ਪੰਜਾਬ ਹੋਮਗਾਰਡ 'ਚ ਸੇਵਾਵਾਂ ਦਿੱਤੀਆਂ ਕੋਈ ਭਾਵਕ ਕਰ ਦੇਣ ਵਾਲਾ ਪਲ ਵੀ ਕਦੇ ਜ਼ਿੰਦਗੀ 'ਚ ਦੇਖਣ ਨੂੰ ਮਿਲਿਆ ਕਦੇ ਖੁਸ਼ੀ ਵਾਲਾ ਕੋਈ ਪਲ ਸਾਂਝਾ ਕਰੋਗੇ ਅੱਜ ਰਿਟਾਇਰਮੈਂਟ ਜੀ ਬਾਕੀ ਜਿਹੜੇ ਹੁਣ
ਨਹੀਂ ਮਿਲਿਆ ਜੀ। ਖੁਸ਼ ਹੀ ਮੈਂ ਖੁਸ਼ ਹੀ ਰਿਹਾ ਇੱਥੇ। ਹਾਂਜੀ। ਕਿੰਨੇ ਡੀਐਸਪੀ ਦਾ ਦਫ਼ਤਰ ਦਫ਼ਤਰ, ਮੈਂ ਸਾਰਿਆਂ ਨਾਲ ਵਧੀਆ ਰਿਹਾ, ਸਾਰੇ ਦਫ਼ਤਰ ਮੇਰੇ ਵਧੀਆ ਰਹੇ।
ਜਿਹੜੇ ਬਾਕੀ ਹੁਣ ਤੁਹਾਡੇ ਸਾਥੀ ਮੁਲਾਜ਼ਮ ਨੇ ਉਹਨਾਂ ਨੂੰ ਅੱਜ ਰਿਟਾਇਰਮੈਂਟ ਪੂਰੀ ਇਮਾਨਦਾਰੀ ਨਾਲ ਤੁਸੀਂ ਅੱਜ ਅ, ਰਿਟਾ- ਵਿਭਾਗ ਤੋਂ ਰਿਟਾਇਰਮੈਂਟ ਹੋਏ ਹੋ ਉਹਨਾਂ ਨੂੰ ਕੀ ਅਪੀਲ ਕਰੋਗੇ ਕਿਸ ਤਰ੍ਹਾਂ ਦਾ ਸੰਦੇਸ਼ ਦੇ ਕੇ ਜਾਓਗੇ
ਹਾਂਜੀ। ਸੰਦੇਸ਼ ਜੀ ਸਾਡੀ ਸਾਰੇ ਇਹਨਾਂ ਅਫਸਰਾਂ ਨਾਲ ਮੇਰੀ ਵਧੀਆ ਰਹੀ ਹੈ। ਸਾਡਾ ਜੋ ਸਟਾਫ ਸੀ ਬਹੁਤ ਵਧੀਆ ਚੰਗਾ ਸਟਾਫ ਸੀ ਮੇਰਾ।
ਕਦੇ ਭਾਵੁਕ ਕਰ ਦੇਣ ਵਾਲਾ ਪਲ ਨਹੀਂ ਜੀ ਜੀ ਸਰ ਅੱਜ ਪੰਜਾਬ ਹੋਮਗਾਰਡ ਦਾ ਇੱਕ ਮੁਲਾਜ਼ਮ ਰਿਟਾਇਰਮੈਂਟ ਹੋਇਆ ਕੀ ਕਹਿਣਾ ਚਾਹੋਗੇ ਜੀ?
ਨਹੀਂ, ਕਦੇ ਵੀ ਨਹੀਂ।
ਅੱਜ 14 4 24 ਕ੍ਰਿਸ਼ਨ ਲਾਲ ਜੀ ਨੇ 33 ਸਾਲ ਦੀ ਸਰਵਿਸ ਪੂਰੀ ਕਰ ਲਈ ਹੈ। 1991 'ਚ ਭਰਤੀ ਹੋਏ, ਅਲੱਗ-ਅਲੱਗ ਥਾਣਿਆਂ 'ਚ, ਅਲੱਗ-ਅਲੱਗ ਯੂਨਿਟਾਂ 'ਚ ਇਹਨਾਂ ਨੇ ਕੰਮ ਕੀਤਾ ਤੇ ਸਾਡੇ ਡੀਐਸਪੀ ਦਫ਼ਤਰ 'ਚ 7-8 ਸਾਲਾਂ ਤੋਂ ਇੱਥੇ ਤੈਨਾਤ ਨੇ। ਕੋਈ ਇਹਨਾਂ ਦਾ ਲਾਂਭਾ ਨਹੀਂ, ਬਹੁਤ ਵਧੀਆ ਕੋਆਪਰੇਟਿਵ ਨੇ ਤੇ ਵਧੀਆ ਡਿਊਟੀ ਕੀਤੀ। ਦੱਸ ਰਹੇ ਨੇ ਇਹ ਵੀ ਤਿੰਨ ਡੀਐਸਪੀ ਸਾਹਿਬ ਨਾਲ ਪਹਿਲਾਂ ਇਹਨਾਂ ਕੋਲ ਸੇਵਾਵਾਂ ਨਿਭਾ ਗਏ ਨੇ ਇੱਥੇ।
ਤੇ ਮੈਂ ਦੁਆ ਕਰਦਾ ਵੀ ਜਿਸ ਤਰ੍ਹਾਂ ਦੀ ਲਾਈਫ ਇਹਨਾਂ ਦੀ ਡਿਊਟੀ ਦੇ ਦੌਰਾਨ ਨਿਕਲੀ ਹੈ, ਹੁਣ ਰਿਟਾਇਰਮੈਂਟ ਤੋਂ ਬਾਅਦ ਵੀ ਇਹਨਾਂ ਦੀ ਲਾਈਫ ਵਧੀਆ ਨਿਕਲੇ।
ਕਿਸ ਤਰ੍ਹਾਂ ਆਪ ਜੀ ਦੇ ਵਿਭਾਗ ਵੱਲੋਂ ਅੱਜ ਜਿਹੜਾ ਇਹਨਾਂ ਨੂੰ ਸਨਮਾਨ ਕੀਤਾ ਗਿਆ ਜੀ?
ਦੇਖੋ, ਪੀਐਚਜੀ ਦਾ ਜਵਾਨ ਨੇ ਸਾਡੇ ਇਹ, ਇਹਨਾਂ ਨੇ ਹੁਣ ਚਲੇ ਜਾਣਾ, ਅੱਜ ਤੋਂ ਬਾਅਦ ਸਾਡੀ ਮੁਲਾਕਾਤ ਕਦੇ ਕਦਾਈ ਹੋਇਆ ਕਰੇਗੀ। ਤੇ ਇਹ ਜਿਹੜੇ ਮੈਂ ਇਹਨਾਂ ਨੂੰ, ਮੇਰਾ ਸਟਾਫ ਤੇ ਮੈਂ ਇਹਨਾਂ ਨੂੰ ਯਾਦਗਾਰੀ ਪਲ ਬਣਾਉਣਾ ਚਾਹੁੰਦੇ ਸੀ, ਇਸ ਲਈ ਆਹ ਤੁਸੀਂ ਦੇਖ ਰਹੇ ਹੋ ਅਸੀਂ ਪੂਰਾ ਆਪਣੇ ਦਿਲ ਤੋਂ ਪੂਰਾ ਜ਼ੋਰ ਲਾਇਆ ਤਾਂ ਕਿ ਇਹਨਾਂ ਦੀ ਵਿਦਾਇਗੀ ਪਾਰਟੀ ਬਹੁਤ ਵਧੀਆ ਹੋ ਸਕੇ।
ਆਪ ਜੀ ਦੇ ਦਫ਼ਤਰ ਦੇ ਵਿੱਚ ਇੱਕ ਇਮਾਨਦਾਰੀ ਸੇਵਾ ਨਿਭਾਈ ਹੈ ਇਹਨਾਂ ਦੇ ਵੱਲੋਂ, ਜਾਣ ਦਾ ਕੋਈ ਮ- ਮਹਿਸੂਸ ਕਰੋਗੇ ਜਾਣ ਦਾ ਇਹਨਾਂ ਦੇ?
ਹਾਂ, ਮੈਨੂੰ ਬੜਾ ਅਫਸੋਸ ਹੈ, ਬੜਾ ਵਧੀਆ ਡਿਊਟੀ ਕਰਦਾ ਸੀ ਕ੍ਰਿਸ਼ਨ ਤੇ ਮੈਨੂੰ ਦੁੱਖ ਵੀ ਲੱਗ ਰਿਹਾ ਹੈ, ਚਲੋ ਖੁਸ਼ੀ ਵੀ ਹੈ ਵੀ ਇਹ ਆਪਣੀ ਸਰਵਿਸ ਵਧੀਆ ਤਰੀਕੇ ਨਾਲ ਕੰਪਲੀਟ ਕਰ ਲਈ।
ਇੱਕ ਤੁਹਾਨੂੰ ਚਾਹ ਬਹੁਤ ਸਟੈਂਡਰਡ ਦੀ ਬਣਾ ਕੇ ਪਵਾ- ਪਵਾਉਂਦੇ ਸੀਗੇ।
ਹਾਂ, ਚਾਹ ਚਾਹ ਬਹੁਤ ਵਧੀਆ ਪਿਲਾਉਂਦੇ ਸੀ। ਅਸੀਂ ਬਹੁਤ ਬਹੁਤ ਧੰਨਵਾਦ ਹਾਂ, ਅਸੀਂ ਫਿਰ ਇਹਨਾਂ ਨੂੰ ਸਪੈਸ਼ਲ ਬੁਲਾਇਆ ਕਰਾਂਗੇ, ਹੁਣ ਅਸੀਂ ਚਾਹ ਪਿਲਾਇਆ ਕਰਾਂਗੇ ਇਹਨਾਂ ਨੂੰ। ਹਾਂਜੀ, thank you.
Thank you sir thank you.